ਅੱਜ ਪੰਜਾਬ ਨੇ ਇੱਕ ਹੀਰਾ ਗਵਾ ਲਿਆ, ਸਰਦਾਰ ਫੌਜਾ ਸਿੰਘ। ਕਿਵੇਂ ਉਹ ਇੱਕ ਅਜਿਹੇ ਬੱਚੇ ਤੋਂ ਜਿਸ ਦੇ ਜਨਮ ਸਮੇਂ ਕਿਹਾ ਗਿਆ ਕਿ ਉਹ ਸ਼ਾਇਦ ਕਦੇ ਤੁਰ ਵੀ ਨਾ ਸਕੇ, ਕਿਉਂਕਿ ਉਹਦੀਆਂ ਲੱਤਾਂ ਬਹੁਤ ਜ਼ਿਆਦਾ ਕਮਜ਼ੋਰ ਸੀ, ਉਸ ਤੋਂ ਇੱਕ ਮੈਰਾਥਨ ਰਨਰ ਬਣ ਗਿਆ। ਅੱਜ ਸਾਡੇ ਯੂਥ ਨੂੰ ਜੋ ਨਸ਼ਾ ਤੇ ਆਸ਼ਕੀ 'ਚ ਟੱਲੀ ਰਹਿੰਦਾ ਤੇ ਸੋਚਦੇ ਨੇ ਕਿ ਇਸ ਤੋਂ ਉੱਪਰ ਕੁਝ ਵੀ ਨਹੀਂ, ਉਹਨਾਂ ਨੂੰ ਸਿੱਖਣਾ ਚਾਹੀਦਾ ਪੰਜਾਬ ਦੇ ਇੱਕ ਸੌ ਚੌਦਾਂ ਸਾਲਾ ਜਵਾਨ ਤੋਂ, ਜੋ ਅੱਜ ਸਾਡੇ ਵਿਚਕਾਰ ਨਹੀਂ ਰਹੇ, ਕਿ ਕਿਸ ਤਰ੍ਹਾਂ ਉਹਨਾਂ ਨੇ ਲਗਭਗ ਇੱਕ ਸੌ ਇੱਕ ਸਾਲ ਦੀ ਉਮਰ ਦੇ ਵਿੱਚ ਦਸ ਕਿਲੋਮੀਟਰ ਦੀ ਹਾਂਗਕਾਂਗ ਮੈਰਾਥਨ ਇੱਕ ਘੰਟੇ ਬੱਤੀ ਮਿੰਟ ਤੇ ਅਠਾਈ ਸਕਿੰਟ ਦੇ ਵਿੱਚ ਪੂਰੀ ਕੀਤੀ ਸੀ। ਮੈਰਾਥਨ ਨੇ ਫੌਜਾ ਸਿੰਘ ਨੂੰ ਪਹਿਚਾਣ ਦਿਵਾਈ ਤੇ ਉਹ ਇੱਕ ਗੌਰਵਸ਼ਾਲੀ ਇਨਸਾਨ ਬਣੇ। ਉਹਨਾਂ ਨੇ ਦੋ ਹਜ਼ਾਰ ਚਾਰ ਦੇ ਵਿੱਚ ਐਥਨਸ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਲੰਡਨ ਅੰਦਰ ਹੋਈਆਂ ਓਲੰਪਿਕਸ ਗੇਮਸ ਦੇ ਵਿੱਚ ਇੱਕ ਟਾਰਚ ਬੀਅਰਰ ਵਜੋਂ ਭੂਮਿਕਾ ਨਿਭਾਈ ਸੀ ਤੇ ਪੂਰੀ ਦੁਨੀਆ ਦੇ ਵਿੱਚ ਨਾਮਣਾ ਖੱਟਿਆ। ਜਦੋਂ ਉਹਨਾਂ ਨੇ ਟੋਰਾਂਟੋ ਦੇ ਵਿੱਚ ਆਪਦੀ ਸੌਵੇਂ ਸਾਲ ਦੇ ਵਿੱਚ ਮੈਰਾਥਨ ਜਿੱਤੀ ਤਾਂ ਉੱਥੇ ਉਹਨਾਂ ਨੂੰ ਇੱਕ ਨਵਾਂ ਸ਼ਾਰਟ ਨੇਮ ਮਿਲਿਆ ਸੀ, ਟਰਬਨਡ ਟੋਰਨੈਡੋ, ਕਿਉਂਕਿ ਉਹ ਦੁਨੀਆ ਦਾ ਪਹਿਲਾ ਇਨਸਾਨ ਬਣਿਆ ਜਿਸ ਨੇ ਸੌਵੇਂ ਸਾਲ ਦੇ ਵਿੱਚ ਕੋਈ ਫੁੱਲ ਮੈਰਾਥਨ ਕੰਪਲੀਟ ਕੀਤੀ ਹੋਵੇ। ਇੱਕ ਅਪ੍ਰੈਲ ਉੱਨੀ ਸੌ ਗਿਆਰਾਂ, ਬ੍ਰਿਟਿਸ਼ ਇੰਡੀਆ, ਪੰਜਾਬ, ਜਲੰਧਰ ਦਾ ਪਿੰਡ ਬਿਆਸ, ਇੱਥੇ ਸਰਦਾਰ ਸੁਰੈਣ ਸਿੰਘ ਦੇ ਘਰ ਇੱਕ ਬੱਚੇ ਨੇ ਜਨਮ ਲਿਆ, ਜੋ ਆਪਦੇ ਚਾਰ ਭੈਣ ਭਰਾਵਾਂ ਦੇ ਵਿੱਚ ਸਭ ਤੋਂ ਛੋਟਾ ਸੀ। ਜਦੋਂ ਜਨਮਿਆ ਤਾਂ ਕਾਫੀ ਲੇਟ ਤੁਰਨ ਫਿਰਨ ਲੱਗਿਆ। ਪੰਜ ਸਾਲ ਦੀ ਉਮਰ ਤੱਕ ਤਾਂ ਫੌਜਾ ਸਿੰਘ ਠੀਕ ਤਰੀਕੇ ਨਾਲ ਤੁਰ ਵੀ ਨਹੀਂ ਸੀ ਸਕਦਾ ਤੇ ਮਜ਼ਾਕ ਦੇ ਵਿੱਚ ਉਸਦੇ ਦੋਸਤ ਉਸ ਨੂੰ ਡੰਡਾ ਕਿਹਾ ਕਰਦੇ ਸੀ, ਕਿਉਂਕਿ ਉਸਦੀਆਂ ਲੱਤਾਂ ਬਹੁਤ ਜ਼ਿਆਦਾ ਪਤਲੀਆਂ ਸੀ। ਇਸ ਤੋਂ ਬਾਅਦ ਵੀ ਲੰਬੀ ਦੂਰੀ ਤੱਕ ਤੁਰਨ ਦੇ ਵਿੱਚ ਉਸ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਉਸਦੇ ਪਿਤਾ ਖੇਤੀਬਾੜੀ ਕਰਦੇ ਸੀ ਤੇ ਫੌਜਾ ਸਿੰਘ ਖੁਦ ਵੀ ਉਹਨਾਂ ਦੇ ਨਾਲ ਖੇਤੀਬਾੜੀ ਹੀ ਕਰਵਾਇਆ ਕਰਦਾ ਸੀ। ਜਵਾਨੀ ਤੱਕ ਆਉਂਦੇ ਆਉਂਦੇ ਫੌਜਾ ਸਿੰਘ ਨੂੰ ਦੌੜਨ ਦਾ ਕਾਫੀ ਜ਼ਿਆਦਾ ਸ਼ੌਂਕ ਪੈਦਾ ਹੋ ਚੁੱਕਿਆ ਸੀ ਤੇ ਉਹ ਅਕਸਰ ਹੀ ਦੌੜਿਆ ਕਰਦੇ ਸੀ, ਪਰ ਉੱਨੀ ਸੌ ਸੰਤਾਲੀ ਦੇ ਸਮੇਂ ਭਾਰਤ ਪਾਕਿਸਤਾਨ ਦੀ ਵੰਡ ਸਮੇਂ ਉਹਨਾਂ ਨੇ ਦੌੜਨਾ ਛੱਡ ਦਿੱਤਾ ਸੀ। ਇਸ ਤੋਂ ਪਹਿਲਾਂ ਉਹਨਾਂ ਦਾ ਵਿਆਹ ਹੋ ਚੁੱਕਿਆ ਸੀ, ਪਰ ਉਹਨਾਂ ਨੇ ਉੱਨੀ ਸੌ ਬਾਨਵੇਂ ਤੱਕ ਦੌੜਨ ਤੋਂ ਕਿਨਾਰਾ ਹੀ ਰੱਖਿਆ। ਪਰ ਉੱਨੀ ਸੌ ਬਾਨਵੇਂ ਦੇ ਵਿੱਚ ਪਹਿਲਾਂ ਉਹਨਾਂ ਦੀ ਪਤਨੀ ਦੀ ਮੌਤ ਹੋਈ, ਜਦੋਂ ਫੌਜਾ ਸਿੰਘ ਇਕਿਆਸੀ ਸਾਲ ਦੇ ਸੀ, ਤੇ ਫਿਰ ਉਹਨਾਂ ਦੀ ਤੀਸਰੀ ਦੋਹਤੀ ਨੂੰ ਜਨਮ ਦੇਣ ਦੇ ਸਮੇਂ ਉਹਨਾਂ ਦੀ ਬੇਟੀ ਵੀ ਮਾਰੀ ਗਈ। ਇਸ ਦੁੱਖ ਤੋਂ ਨਿਕਲਣ ਦੇ ਲਈ ਫੌਜਾ ਸਿੰਘ ਨੇ ਦੌੜਨ ਦਾ ਰੁੱਖ ਕੀਤਾ। ਇਸ ਤੋਂ ਬਾਅਦ ਉੱਨੀ ਸੌ ਚੁਰਾਨਵੇਂ ਦੇ ਵਿੱਚ ਇੱਕ ਬਿਲਡਿੰਗ ਦੇ ਡਿੱਗਣ ਕਾਰਨ ਉਹਨਾਂ ਦੇ ਪੰਜਵੇਂ ਪੁੱਤਰ ਕੁਲਦੀਪ ਦੀ ਮੌਤ ਹੋਈ। ਕੁਝ ਸਮੇਂ ਉਹ ਉਸ ਦੇ ਦੁੱਖ ਦੇ ਵਿੱਚ ਰਹੇ ਤੇ ਫਿਰ ਉੱਨੀ ਸੌ ਪਚਾਨਵੇਂ ਦੇ ਵਿੱਚ ਉਹਨਾਂ ਦੇ ਦੁਆਰਾ ਦੁਬਾਰਾ ਤੋਂ ਜਨੂਨ ਦੇ ਨਾਲ ਦੌੜਨਾ ਸ਼ੁਰੂ ਕਰ ਦਿੱਤਾ ਗਿਆ। ਇਸ ਸਮੇਂ ਫੌਜਾ ਸਿੰਘ ਤਿਰਾਸੀ ਚੁਰਾਸੀ ਸਾਲ ਦੇ ਸੀ। ਉਨਾਨਵੇਂ ਸਾਲ ਦੀ ਉਮਰ ਦੇ ਵਿੱਚ ਫੌਜਾ ਸਿੰਘ ਨੇ ਦੌੜਨ ਨੂੰ ਗੰਭੀਰਤਾ ਦੇ ਨਾਲ ਲੈਣਾ ਸ਼ੁਰੂ ਕੀਤਾ ਤੇ ਇੰਟਰਨੈਸ਼ਨਲ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣਾ ਵੀ ਸ਼ੁਰੂ ਕਰ ਦਿੱਤਾ ਸੀ। ਉਹਨਾਂ ਨੇ ਉਨਾਨਵੇਂ ਸਾਲ ਦੀ ਉਮਰ ਦੇ ਵਿੱਚ ਹੀ ਰੈੱਡ ਬ੍ਰਿਜ ਐਮਏਸਿਸ ਵਿੱਚ ਉਹਨਾਂ ਦੇ ਦੁਆਰਾ ਸਿਖਲਾਈ ਲਿੱਤੀ ਜਾਂਦੀ ਹੈ। ਸ਼ੁਰੂਆਤ ਦੇ ਵਿੱਚ ਫੌਜਾ ਸਿੰਘ ਵੀਹ ਕਿਲੋਮੀਟਰ ਆਸਾਨੀ ਦੇ ਨਾਲ ਦੌੜ ਲਿਆ ਕਰਦੇ ਸੀ ਤੇ ਫੁੱਲ ਮੈਰਾਥਨ ਦੌੜਨਾ ਚਾਹੁੰਦੇ ਸੀ। ਉਸਦੇ ਕੋਚ ਦੇ ਮੁਤਾਬਕ ਫੌਜਾ ਸਿੰਘ ਸੋਚਦਾ ਸੀ ਕਿ ਫੁੱਲ ਮੈਰਾਥਨ ਛੱਬੀ ਕਿਲੋਮੀਟਰ ਦੀ ਹੁੰਦੀ ਹੈ, ਪਰ ਜਦੋਂ ਉਹਨਾਂ ਨੂੰ ਅਹਿਸਾਸ ਹੋਇਆ ਕਿ ਇਹ ਛੱਬੀ ਕਿਲੋਮੀਟਰ ਨਹੀਂ ਬਲਕਿ ਛੱਬੀ ਮੀਲ ਹੁੰਦਾ, ਯਾਨੀ ਕਿ ਬਿਆਲੀ ਕਿਲੋਮੀਟਰ, ਤਾਂ ਫੌਜਾ ਸਿੰਘ ਨੇ ਇਸ ਨੂੰ ਗੰਭੀਰਤਾ ਦੇ ਨਾਲ ਲੈਣਾ ਸ਼ੁਰੂ ਕਰ ਦਿੱਤਾ। ਤੇ ਜਦੋਂ ਉਹ ਤਰਾਨਵੇਂ ਸਾਲ ਦਾ ਸੀ ਤਾਂ ਪਹਿਲੀ ਵਾਰ ਫੌਜਾ ਸਿੰਘ ਨੇ ਫੁੱਲ ਮੈਰਾਥਨ ਛੇ ਘੰਟੇ ਤੇ ਚੁਰੰਜਾ ਮਿੰਟ ਦੇ ਵਿੱਚ ਪੂਰੀ ਕੀਤੀ ਸੀ, ਜੋ ਕਿ ਨੱਬੇ ਤੋਂ ਵੱਧ ਉਮਰ ਵਾਲੇ ਕਿਸੇ ਵੀ ਇਨਸਾਨ ਦੇ ਲਈ ਹਾਲੇ ਤੱਕ ਮੁਮਕਿਨ ਨਹੀਂ ਹੋ ਪਾਇਆ ਸੀ ਤੇ ਇੱਕ ਵਰਲਡ ਰਿਕਾਰਡ ਬਣ ਗਿਆ। ਜਿਸ ਨੇ ਇਸ ਤੋਂ ਪਹਿਲਾਂ ਨੱਬੇ ਸਾਲ ਦੇ ਉੱਪਰ ਦੇ ਬੰਦੇ ਨੇ ਇਹ ਕੀਤਾ ਸੀ, ਉਸ ਤੋਂ ਵੀ ਇਹ ਅਠਵੰਜਾ ਮਿੰਟ ਘੱਟ ਸੀ। ਤੇ ਇਸੇ ਤੋਂ ਬਾਅਦ ਫੌਜਾ ਸਿੰਘ ਤੇ ਡੇਵਿਡ ਬੈਕਹਮ ਤੇ ਮੁੱਕੇਬਾਜ਼ ਮੁਹੰਮਦ ਅਲੀ ਨਾਲ ਸਪੋਰਟਸ ਬੀਅਰ ਕੰਪਨੀ ਐਡੀਦਾਸ ਦੀ ਇੱਕ ਇਸ਼ਤਿਹਾਰ ਮੁਹਿੰਮ ਦੇ ਵਿੱਚ ਵੀ ਉਹਨਾਂ ਨੂੰ ਪ੍ਰਦਰਸ਼ਿਤ ਕੀਤਾ ਗਿਆ। ਫੌਜਾ ਸਿੰਘ ਨੇ ਇੱਕ ਦਿਨ 'ਚ ਅੱਠ ਵਰਲਡ ਰਿਕਾਰਡ ਵੀ ਬਣਾਏ ਸੀ। ਉਹਨਾਂ ਨੇ ਸੌ ਸਾਲ ਦੀ ਉਮਰ ਦੇ ਵਿੱਚ ਤੀਹ ਸੈਕਿੰਡ 'ਚ ਸੌ ਮੀਟਰ, ਬਵੰਜਾ ਸੈਕਿੰਡ ਦੇ ਵਿੱਚ ਦੋ ਸੌ ਮੀਟਰ, ਦੋ ਮਿੰਟ ਤੇਰਾਂ ਸੈਕਿੰਡ 'ਚ ਚਾਰ ਸੌ ਮੀਟਰ, ਪੰਜ ਮਿੰਟ ਬੱਤੀ ਸੈਕਿੰਡ ਦੇ ਵਿੱਚ ਅੱਠ ਸੌ ਮੀਟਰ ਤੇ ਗਿਆਰਾਂ ਮਿੰਟ ਸੈਂਤੀ ਸੈਕਿੰਡ ਦੇ ਵਿੱਚ ਪੰਦਰਾਂ ਸੌ ਮੀਟਰ, ਗਿਆਰਾਂ ਮਿੰਟ ਤਰਵੰਜਾ ਸੈਕਿੰਡ ਦੇ ਵਿੱਚ ਇੱਕ ਮੀਲ ਤੇ ਚੌਵੀ ਮਿੰਟ ਬਵੰਜਾ ਸੈਕਿੰਡ ਦੇ ਵਿੱਚ ਤਿੰਨ ਕਿਲੋਮੀਟਰ ਤੇ ਉਣੰਜਾ ਮਿੰਟ ਸਤਵੰਜਾ ਸੈਕਿੰਡ ਦੇ ਵਿੱਚ ਪੰਜ ਕਿਲੋਮੀਟਰ ਦੇ ਰਿਕਾਰਡ ਵੀ ਕਾਇਮ ਕੀਤੇ ਸੀ, ਜੋ ਕਿ ਉਸ ਤੋਂ ਬਾਅਦ Guinness Book of World Record ਦੇ ਵਿੱਚ ਵੀ ਦਰਜ ਕੀਤੇ ਗਏ, ਪਰ ਬਾਅਦ ਦੇ ਵਿੱਚ ਇਹਨਾਂ ਨੂੰ ਉੱਥੋਂ ਹਟਾ ਦਿੱਤਾ ਗਿਆ ਸੀ। ਉਸ ਦਾ ਰੀਜ਼ਨ ਤੁਹਾਨੂੰ ਅੱਗੇ ਦੱਸਾਂਗੇ। ਸੌ ਸਾਲ ਦੀ ਉਮਰ ਦੇ ਵਿੱਚ ਫੌਜਾ ਸਿੰਘ ਨੇ ਸੋਲਾਂ ਅਕਤੂਬਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਟੋਰਾਂਟੋ ਵਾਟਰਫਰੰਟ ਮੈਰਾਥਨ ਨੂੰ ਅੱਠ ਘੰਟੇ ਗਿਆਰਾਂ ਮਿੰਟ ਤੇ ਛੇ ਸੈਕਿੰਡ ਦੇ ਵਿੱਚ ਕੰਪਲੀਟ ਕੀਤਾ ਸੀ, ਜਾਣੀ ਬਿਆਲੀ ਕਿਲੋਮੀਟਰ ਰੇਸ। ਜਦੋਂ ਕਿ ਫੌਜਾ ਸਿੰਘ ਇਸ ਮੈਰਾਥਨ ਦੀ ਸਟਾਰਟਿੰਗ ਲਾਈਨ ਦੀ ਭੀੜ ਦੇ ਪਿੱਛੇ ਇੰਨਾ ਜ਼ਿਆਦਾ ਦੂਰ ਖੜੇ ਹੋਏ ਸੀ ਕਿ ਉਹਨਾਂ ਨੂੰ ਸਟਾਰਟਿੰਗ ਲਾਈਨ ਤੱਕ ਪਹੁੰਚਣ ਦੇ ਵਿੱਚ ਹੀ ਚੌਦਾਂ ਮਿੰਟ ਲੱਗ ਗਏ ਸੀ। ਫੌਜਾ ਸਿੰਘ ਨੇ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ, ਜਦੋਂ ਇੱਕ ਸੌ ਦੋ ਸਾਲ ਦੇ ਸੀ, ਹਾਂਗਕਾਂਗ ਦੇ ਵਿੱਚ ਦਸ ਕਿਲੋਮੀਟਰ ਦੀ ਦੌੜ ਇੱਕ ਘੰਟਾ ਬੱਤੀ ਮਿੰਟ ਦੇ ਵਿੱਚ ਪੂਰੀ ਕੀਤੀ, ਜਿਸ ਤੋਂ ਬਾਅਦ ਉਹਨਾਂ ਦੇ ਦੁਆਰਾ ਮੈਰਾਥਨ ਨੂੰ ਅਲਵਿਦਾ ਕਹਿ ਦਿੱਤਾ ਗਿਆ ਸੀ। ਫੌਜਾ ਸਿੰਘ ਦੇ ਜੱਦੀ ਘਰ ਦੇ ਵਿੱਚ ਕੰਧ ਦੇ ਉੱਪਰ ਉਹਨਾਂ ਦੀ ਇੰਗਲੈਂਡ ਦੀ ਰਾਣੀ ਨਾਲ ਇੱਕ ਤਸਵੀਰ ਵੀ ਲੱਗੀ ਹੋਈ ਆ। ਉਹਨਾਂ ਦਾ ਕਹਿਣਾ ਕਿ ਰਾਣੀ ਨੇ ਖੁਦ ਉਹਨਾਂ ਨੂੰ ਬਕਿੰਗਹਮ ਪੈਲੇਸ ਦੇ ਵਿੱਚ ਬੁਲਵਾਇਆ ਸੀ ਤੇ ਉਹਨਾਂ ਦਾ ਕਹਿਣਾ ਇਹ ਵੀ ਆ ਕਿ ਉਹ ਹੁਣ ਤੱਕ ਤਿੰਨ ਵਾਰ ਰਾਣੀ ਐਲਿਜ਼ਾਬੈਥ ਨੂੰ ਮਿਲ ਚੁੱਕੇ ਨੇ। ਫੌਜਾ ਸਿੰਘ ਦੀ ਪਹਿਲੀ ਮੈਰਾਥਨ ਤੋਂ ਪਹਿਲਾਂ ਫੌਜਾ ਸਿੰਘ ਨੂੰ ਕਿਹਾ ਗਿਆ ਸੀ ਕਿ ਸਿੱਖ ਦੌੜਾਕ ਸਿਰਫ ਪਟਕਾ ਬੰਨ੍ਹ ਕੇ ਹੀ ਦੌੜ ਸਕਦੇ ਨੇ, ਪੱਗ ਨਹੀਂ ਪਹਿਨ ਸਕਦੇ। ਪਰ ਫੌਜਾ ਸਿੰਘ ਨੇ ਕਿਹਾ ਕਿ ਜੇ ਅਜਿਹੀ ਗੱਲ ਆ ਤਾਂ ਉਹ ਦੌੜੇਗਾ ਹੀ ਨਹੀਂ, ਮੈਂ ਕੀ ਲੈਣਾ ਦੌੜ ਵਗੈਰਾ ਤੋਂ। ਪਰ ਫੌਜਾ ਸਿੰਘ ਦੇ ਇਸ ਦ੍ਰਿੜ ਨਿਸ਼ਚੇ ਨੂੰ ਦੇਖ ਕੇ ਉਹਨਾਂ ਦੇ ਦੁਆਰਾ ਪੱਗ ਨੂੰ ਮਨਜ਼ੂਰੀ ਦੇ ਦਿੱਤੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਫੌਜਾ ਸਿੰਘ ਦੇ ਵਰਲਡ ਰਿਕਾਰਡਸ ਨੂੰ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚੋਂ ਰਿਫਿਊਜ਼ ਕਰ ਦਿੱਤਾ ਗਿਆ, ਕਿਉਂਕਿ ਉਹ ਆਪਦਾ ਬਰਥ ਸਰਟੀਫਿਕੇਟ ਨਹੀਂ ਦੇ ਪਾਏ ਤਾਂ ਕਿ ਉਹਨਾਂ ਦੀ ਏਜ ਪ੍ਰੂਫ ਕੀਤੀ ਜਾ ਸਕੇ। ਪਰ ਅਸਲ ਦੇ ਵਿੱਚ ਉਸ ਸਮੇਂ, ਯਾਨੀ ਕਿ ਉੱਨੀ ਸੌ ਗਿਆਰਾਂ ਵੇਲੇ, ਇੰਡੀਆ ਦੇ ਪਿੰਡਾਂ ਦੇ ਵਿੱਚ ਬਰਥ ਸਰਟੀਫਿਕੇਟ ਹੀ ਇਸ਼ੂ ਨਹੀਂ ਕੀਤੇ ਜਾਂਦੇ ਸੀ। ਫੌਜਾ ਸਿੰਘ ਨੇ ਆਪਦੀ ਉਮਰ ਬ੍ਰਿਟਿਸ਼ ਪਾਸਪੋਰਟ ਦੇ ਜ਼ਰੀਏ ਪ੍ਰੂਵ ਕਰਨ ਦੀ ਗੱਲ ਆਖੀ, ਜਿਸ ਦੇ ਉੱਤੇ ਉਹਨਾਂ ਦਾ ਜਨਮ ਤਰੀਕ ਇੱਕ ਅਪ੍ਰੈਲ ਉੱਨੀ ਸੌ ਗਿਆਰਾਂ ਸੀ, ਪਰ ਇਹ ਮਨਜ਼ੂਰ ਨਹੀਂ ਕੀਤਾ ਗਿਆ। sardar fauja Singh ਦਾ ਜਨਮ ਇੱਕ ਅਪ੍ਰੈਲ ਉੱਨੀ ਸੌ ਗਿਆਰਾਂ ਨੂੰ ਜਲੰਧਰ ਦੇ ਪਿੰਡ ਬਿਆਸ 'ਚ ਹੋਇਆ ਸੀ ਤੇ ਫਿਰ ਉਹ ਬ੍ਰਿਟਿਸ਼ ਪਾਸਪੋਰਟ ਹੋਲਡਰ ਬਣੇ। ਪਰ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਉਹ ਆਪਦੀਆਂ ਜੜ੍ਹਾਂ ਨਾਲ ਜੁੜੇ ਹੋਏ ਜਲੰਧਰ ਦੇ ਉਸੇ ਪਿੰਡ ਬਿਆਸ ਦੇ ਵਿੱਚ ਇੱਕ ਰੋਡ ਐਕਸੀਡੈਂਟ ਦਾ ਸ਼ਿਕਾਰ ਹੋ ਗਏ ਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਫੌਜਾ ਸਿੰਘ ਦੀ ਜ਼ਿੰਦਗੀ ਬੜੀ ਸਾਦੀ ਸੀ। ਉਹਨਾਂ ਨੇ ਕਦੇ ਵੀ ਸ਼ਰਾਬ ਤੇ ਮੀਟ ਵਗੈਰਾ ਨੂੰ ਹੱਥ ਨਹੀਂ ਲਾਇਆ।
ਉਹਨਾਂ ਦੀ ਡਾਈਟ ਦਾ ਮੁੱਖ ਹਿੱਸਾ ਰੋਟੀ, ਦਾਲ, ਵੈਜੀਟੇਬਲਸ, ਦਹੀਂ ਤੇ ਦੁੱਧ ਵਗੈਰਾ ਹੀ ਰਹੇ। ਉਹਨਾਂ ਨੇ ਕਦੇ ਵੀ ਪਕੌੜੇ, ਪਰੌਠੇ ਜਾਂ ਤਲੀਆਂ ਚੀਜ਼ਾਂ ਨੂੰ ਨਹੀਂ ਖਾਧਾ। ਉਹ ਹਮੇਸ਼ਾ ਇੱਕ ਸਧਾਰਨ ਜ਼ਿੰਦਗੀ ਹੀ ਜਿਉਂਦੇ ਰਹੇ। ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।